Samaon ਪਿੰਡ ਪਹੁੰਚੇ ਹਾਂ ਤੇ ਪਿੰਡ ਵਿੱਚ ਲੋਹੜੀ ਦੀਆਂ ਰੌਣਕਾਂ ਲੱਗੀਆਂ ਹੋਈਆਂ ਤੇ ਲੋਹੜੀ ਹੈ ਸਾਡੀ ਧੀ ਪੰਜਾਬ ਕੌਰ ਦੀ ਤੇ Pal Samaon ਹੋਣੀ ਸਾਡੇ ਨਾਲ ਮੌਜੂਦ ਹੈ। ਕਹਿੰਦੇ ਨੇ ਇੱਕ ਸੁਪਨਾ ਵੇਖਿਆ ਹੋਇਆ ਸੀਗਾ ਕਿ ਧੀ ਦੀ ਲੋਹੜੀ ਮਨਾਉਣੀ ਹੈ ਤੇ ਬੜੇ ਸ਼ਾਨਦਾਰ ਢੰਗ ਨਾਲ ਮਨਾਉਣੀ, ਤੇ ਅੱਜ ਰੌਣਕਾਂ ਲੱਗੀ ਹੋਈ ਵਿਹੜੇ 'ਚ।
ਬਿਲਕੁਲ ਬਿਲਕੁਲ ਜੀ, ਅੱਜ ਬਹੁਤ ਖੁਸ਼ੀ ਦੀ ਗੱਲ ਹੈ। ਲੋਹੜੀ ਤਾਂ ਹਰ ਸਾਲ ਹੀ ਮਨਾਉਂਦੇ ਆ, ਪਰ ਜੀ ਸਪੈਸ਼ਲ ਆ ਮੇਰੀ ਆਪਣੀ ਬੇਟੀ ਦੀ ਲੋਹੜੀ ਹੈ। ਪੰਜਾਬ ਦੇ ਕੋਨੇ-ਕੋਨੇ ਤੋਂ ਸਾਡੀਆਂ ਧੀਆਂ ਆਈਆਂ ਨੇਗੀਆਂ, ਬਹੁਤ ਦੂਰੋਂ ਦੂਰੋਂ ਵਿਦੇਸ਼ਾਂ ਦੇ ਵਿੱਚੋਂ ਆਈਆਂ ਨੇ ਤੇ ਕਮਾਲ ਦੀ ਗਿੱਧੇ ਦੀ ਧਮਾਲ ਪੈ ਰਹੀ ਆ। ਥੋੜ੍ਹੇ ਸਮੇਂ ਤੇ ਸਿੱਧੂ ਪਰਿਵਾਰ ਵੀ ਪਹੁੰਚਣ ਵਾਲਾ ਗਾ ਤੇ ਸਾਡੀਆਂ ਯੂਨੀਵਰਸਿਟੀ ਦੀਆਂ ਡਾਕਟਰ ਮੈਡਮ ਪ੍ਰਭਸ਼ਰਨ ਸਿੱਧੂ, ਹਰਿੰਦਰ ਹੁੰਦਲ।
ਸਮਾਓ ਪਿੰਡ ਪਹੁੰਚੇ ਹਾਂ ਤੇ ਪਿੰਡ ਵਿੱਚ ਲੋਹੜੀ ਦੀਆਂ ਰੌਣਕਾਂ ਲੱਗੀਆਂ ਹੋਈਆਂ ਤੇ ਲੋਹੜੀ ਹੈ ਸਾਡੀ ਧੀ ਪੰਜਾਬ ਕੌਰ ਦੀ ਤੇ Pal Samaon ਹੋਣੀ ਸਾਡੇ ਨਾਲ ਮੌਜੂਦ ਹੈ। ਕਹਿੰਦੇ ਨੇ ਇੱਕ ਸੁਪਨਾ ਵੇਖਿਆ ਹੋਇਆ ਸੀਗਾ ਕਿ ਧੀ ਦੀ ਲੋਹੜੀ ਮਨਾਉਣੀ ਹੈ ਤੇ ਬੜੇ ਸ਼ਾਨਦਾਰ ਢੰਗ ਨਾਲ ਮਨਾਉਣੀ, ਤੇ ਅੱਜ ਰੌਣਕਾਂ ਲੱਗੀ ਹੋਈ ਵਿਹੜੇ 'ਚ।
ਬਿਲਕੁਲ ਬਿਲਕੁਲ ਜੀ, ਅੱਜ ਬਹੁਤ ਖੁਸ਼ੀ ਦੀ ਗੱਲ ਹੈ। ਲੋਹੜੀ ਤਾਂ ਹਰ ਸਾਲ ਹੀ ਮਨਾਉਂਦੇ ਆ, ਪਰ ਜੀ ਸਪੈਸ਼ਲ ਆ ਮੇਰੀ ਆਪਣੀ ਬੇਟੀ ਦੀ ਲੋਹੜੀ ਹੈ। ਪੰਜਾਬ ਦੇ ਕੋਨੇ-ਕੋਨੇ ਤੋਂ ਸਾਡੀਆਂ ਧੀਆਂ ਆਈਆਂ ਨੇਗੀਆਂ, ਬਹੁਤ ਦੂਰੋਂ ਦੂਰੋਂ ਵਿਦੇਸ਼ਾਂ ਦੇ ਵਿੱਚੋਂ ਆਈਆਂ ਨੇ ਤੇ ਕਮਾਲ ਦੀ ਗਿੱਧੇ ਦੀ ਧਮਾਲ ਪੈ ਰਹੀ ਆ। ਥੋੜ੍ਹੇ ਸਮੇਂ ਤੇ ਸਿੱਧੂ ਪਰਿਵਾਰ ਵੀ ਪਹੁੰਚਣ ਵਾਲਾ ਗਾ ਤੇ ਸਾਡੀਆਂ ਯੂਨੀਵਰਸਿਟੀ ਦੀਆਂ ਡਾਕਟਰ ਮੈਡਮ ਪ੍ਰਭਸ਼ਰਨ ਸਿੱਧੂ, ਹਰਿੰਦਰ ਹੁੰਦਲ।
ਕੁੜੀ ਦੀ ਮੰਮੀ ਨੂੰ ਗੋਡੇ ਗੋਡੇ ਚਾਅ, ਕੁੜੀ ਦੀ ਮੰਮੀ ਨੂੰ ਹਰਿਆ ਹਰਿਆ ਘਾਹ, ਕੁੜੀ ਦੀ ਦਾਦੀ ਨੂੰ ਗੋਡੇ ਗੋਡੇ ਚਾਅ, ਗੋਡੇ ਗੋਡੇ ਚਾਅ, ਕੁੜੀ ਦੀ ਦਾਦੀ ਨੂੰ ਗੋਡੇ ਗੋਡੇ ਚਾਅ। ਮੇਰਾ ਪੈਰ ਦੇ ਵਿੱਚ ਲੱਗਦਾ ਘਰ ਘਰ ਵੱਟਾਂ ਰੋੜੀਆਂ, ਮੇਰਾ ਪੈਰ ਨਾ ਖੁਸ਼ੀ ਦੇ ਵਿੱਚ ਸਰਦਾਰੀ ਕਿਹੜਾ ਬਈ ਵੀਰ ਨਾ ਹੁੰਦੀ ਵੀਰਾਂ ਨਾਲ ਸਰਦਾਰੀ, ਕਿਹੜਾ ਬਈ ਵੀਰ ਨਾ ਹੁੰਦੀ ਵੀਰਾਂ ਨਾਲ। ਹੁਣ ਬੜੀਆਂ ਇੱਕ ਸਾਰ ਜੋੜੀਆਂ, ਹੁਣ ਬੜੀਆਂ ਜੋੜੀ ਕਾਲੇ ਨਾਗਾਂ ਦੀ ਜੋੜੀ, ਜੋੜੀ ਕਾਲੇ ਨਾਗਾਂ ਦੀ, ਜੋੜੀ ਕਾਲੇ ਨਾਗਾਂ ਦੀ ਜੋੜੀ, ਜੋੜੀ ਕਾਲੇ ਨਾਗਾਂ ਦੀ ਜੋੜੀ, ਜੋੜੀ ਕਾਲੇ ਨਾਗਾਂ ਦੀ। ਵਾਰ ਵਾਰ ਨਹੀਂ ਆਉਣੇ ਦਿਨ ਸ਼ਗਨਾਂ ਦੇ, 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 ਵਾਰ ਵਾਰ ਨਹੀਂ ਆਉਣੇ ਦਿਨ ਸ਼ਗਨਾਂ ਦੇ। ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ, ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ, ਮੈਂ
ਸਾਰੇ ਪਹੁੰਚਣ ਵਾਲੇ ਨੇ, ਬੜਾ ਕਮਾਲ ਦਾ ਪਿੜ ਸਜਣਾ ਜੀ ਇੱਥੇ।
ਕਿਉਂਕਿ ਇੱਕ ਤੁਹਾਨੂੰ ਚਾਅ ਹੀ ਬੜਾ ਸੀਗਾ, ਪੁੱਤ ਦਾ ਚਲੋ ਚਾਅ ਹੋਣਾ ਸੀ, ਪਰ ਤੁਹਾਨੂੰ ਧੀ ਦਾ ਬਹੁਤ ਜ਼ਿਆਦਾ ਸੀਗਾ।
ਹਾਂ, ਬਿਲਕੁਲ ਬਿਲਕੁਲ ਜੀ।
ਜਦੋਂ ਕਹਿੰਦੇ ਤੁਹਾਨੂੰ ਪਤਾ ਲੱਗਾ ਤੇ ਤੁਸੀਂ ਮਤਲਬ ਬੰਦਾ ਕਹਿੰਦਾ ਹਵਾ 'ਚ ਉੱਡਦੇ ਪਏ ਸੀ।
ਨਹੀਂ, ਮੇਰੇ ਤਾਂ ਅੱਜ ਵੀ ਪੈਰ ਥੱਲੇ ਨਹੀਂ ਲੱਗ ਰਹੇ, ਕਿਉਂਕਿ ਧੀਆਂ ਨਾਲ ਹੀ ਰੌਣਕਾਂ ਹੁੰਦੀਆਂ ਨੇ। ਅੱਜ ਦੇਖੋ ਕਿੱਡੇ ਵੱਡੇ ਵਧੀਆ ਢੰਗ ਦੇ ਨਾਲ ਇੱਕ ਰਵਾਇਤੀ ਲੋਹੜੀ, ਅਸੀਂ ਸਾਰਾ ਕੁਛ ਨਾ ਪਿੰਨੀਆਂ ਚੌਲਾਂ ਦੀਆਂ, ਖੋਏ ਦੀਆਂ ਪਿੰਨੀਆਂ, ਸਾਰਾ ਰਵਾਇਤੀ ਜਿਹੜਾ ਰਵਾਇਤਾਂ ਨੇ ਉਹਦੇ ਅਨੁਸਾਰ ਅਸੀਂ ਸਾਰੀ ਲੋਹੜੀ ਤਿਆਰ ਕਰੀ ਹੈ। ਤੇ ਬਹੁਤ ਖੁਸ਼ੀ ਦੀ ਗੱਲ, ਅੱਜ ਪੰਜਾਬ ਦੇ ਕੋਨੇ-ਕੋਨੇ ਦੀਆਂ ਧੀਆਂ ਆਈਆਂ, ਉਹਨਾਂ ਨੂੰ ਲੋਹੜੀ ਵੀ ਦੇਣੀ ਆ। ਗਿੱਧੇ ਹੀ ਦੇਖੋ ਧਮਾਲ ਸਵੇਰ ਦੀ ਪੈ ਰਹੀ ਹੈ ਤੇ ਬਹੁਤ ਚੰਗਾ ਲੱਗ ਰਿਹਾ, ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ।
ਬਾਈ, ਸੱਭਿਆਚਾਰ ਨੂੰ ਹਮੇਸ਼ਾ ਰਿਪਰੈਜ਼ੈਂਟ ਕਰਦੇ ਹੋ, ਮਾਂ ਬੋਲੀ ਦੀ ਹਮੇਸ਼ਾ ਕਹਿ ਸਕਦੇ ਪੈਰਵਾਈ ਕਰਦੇ ਹੋ, ਤੇ ਧੀ ਦਾ ਨਾਮ ਪੰਜਾਬ ਕੀ ਮਤਲਬ ਮਾਈਂਡ 'ਚ ਕੀ ਰੱਖਿਆ ਸੋਚ ਕੇ? ਕਿਉਂਕਿ ਦੇਖੋ ਬਹੁਤ ਇੱਕ ਤੁਸੀਂ ਦਿਲ ਨਾਲ ਬਹੁਤ ਪਿਆਰ ਕਰਦੇ ਹੋ ਪੰਜਾਬ ਨੂੰ, ਧੀ ਨੂੰ ਬਹੁਤ ਪਿਆਰ ਕਰਦੇ ਹੋ, ਤੇ ਦੋਨੋਂ ਇਕੱਠੇ ਮੇਲ ਕਰਤਾ ਨਾਮ ਤੇ।
ਦੇਖੋ, ਹਾਥੀ ਦੀ ਪੈੜ 'ਚ ਸਾਰਾ ਕੁਛ ਹੀ ਆ ਗਿਆ। ਪੰਜਾਬ, ਜਦੋਂ ਪੰਜਾਬ ਦੀ ਗੱਲ ਹੋ ਗਈ, ਪੰਜਾਬ ਦੇ ਵਿੱਚ ਭਾਵੇਂ ਸਾਡਾ ਕਲਚਰ ਹੈ, ਭਾਵੇਂ ਸਾਡਾ ਜੋ ਵੀ ਹੈ, ਉਹਦੇ ਵਿੱਚ ਸਮੋਇਆ ਗਿਆ। ਤੇ ਜੇ ਮੇਰੇ ਘਰ ਦੇ ਵਿੱਚ ਗਿੱਧਾ ਨਾ ਪਵੇ, ਮੇਰੇ ਘਰ ਦੇ ਵਿੱਚ ਉਹ ਰਵਾਇਤਾਂ ਨਾ ਹੋਣ, ਤਾਂ ਸਾਡਾ ਫਾਇਦਾ ਕੀ ਹੋਇਆ, ਹਨਾ? ਸੋ ਮੇਥੋਂ ਬਾਅਦ ਮੇਰੀ ਬੇਟੀ ਸਾਰੀ ਚੀਜ਼ ਨੂੰ ਰਿਪਰੈਜ਼ੈਂਟ ਕਰੇਗੀ, ਪੰਜਾਬ ਦੇ ਕਲਚਰ ਨੂੰ, ਵਿਰਾਸਤ ਨੂੰ, ਰਵਾਇਤੀ ਗੀਤਾਂ ਨੂੰ, ਹਰ ਚੀਜ਼ ਨੂੰ। ਮੇਰੀ ਬੇਟੀ ਨੂੰ ਮੈਂ ਬਹੁਤ ਸੋਹਣੇ ਤਰੀਕੇ ਦੇ ਨਾਲ ਉਹਨਾਂ ਨੂੰ ਗਾਈਡ ਕਰੂੰਗਾ ਤੇ ਮੈਨੂੰ ਪੂਰਨ ਉਮੀਦ ਆ, ਵਿਸ਼ਵਾਸ ਆ ਮੇਰੀ ਬੱਚੀ ਤੇ ਵੀ ਉਹ ਪੰਜਾਬ ਦੀ ਇੱਕ ਬਹੁਤ ਨਾਮਵਰ ਧੀ ਬਣੂਗੀ ਤੇ ਪੰਜਾਬ ਦੀ ਧੀ ਬਣ ਕੇ ਉਹਨੇ ਸਾਡੇ ਪੰਜਾਬੀ ਵਿਰਾਸਤ ਦੀ ਬਾਤ ਪਾਉਣੀ ਹੈ।
ਧੀਆਂ ਪਰਾਉਣੀਆਂ ਆਈਆਂ ਨੀ ਅੱਜ ਕੱਲ੍ਹ ਬਾਬਲ ਦੇ, ਧੀਆਂ ਪਰਾਉਣੀਆਂ ਆਈਆਂ ਨੀ ਅੱਜ ਕੱਲ੍ਹ ਬਾਬਲ ਦੇ, ਧੀਆਂ ਪਰਾਉਣੀਆਂ ਆਈਆਂ ਨੀ ਅੱਜ ਕੱਲ੍ਹ ਬਾਬਲ ਦੇ, ਲਾਗੀ ਦੇਣ ਵਧਾਈਆਂ ਨੀ ਅੱਜ ਕੱਲ੍ਹ ਬਾਬਲ ਦੇ, ਲਾਗੀ ਦੇਣ ਵਧਾਈਆਂ ਨੀ ਅੱਜ ਕੱਲ੍ਹ ਬਾਬਲ ਦੇ, ਲਾਗੀ ਦੇਣ ਵਧਾਈਆਂ ਨੀ ਅੱਜ ਕੱਲ੍ਹ ਬਾਬਲ ਦੇ। ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ। ਨਾਗਾਂ ਦੀ ਜੋੜੀ ਏ, ਜੋੜੀ ਕਾਲੇ ਨਾਗਾਂ ਦੀ ਜੋੜੀ ਏ, ਜੋੜੀ ਨੱਚੀਏ ਸਾਰੇ ਨੱਚੀਏ, ਦਰਾਣੀਆਂ ਜਠਾਣੀਆਂ ਬੈਠੇ ਦੋਵੇਂ ਭੈਣਾਂ ਨੱਚੀਏ, ਸਾਰੇ ਨੱਚੀਏ, ਮਿਲੀਆਂ ਫੁੱਲਾਂ ਵਾਂਗੂ ਖਿੜੀਆਂ, ਭੈਣਾਂ ਭੈਣਾਂ ਮਿਲੀਆਂ ਫੁੱਲਾਂ ਵਾਂਗੂ ਖਿੜੀਆਂ, ਭੈਣਾਂ ਭੈਣਾਂ ਨੱਚੀਆਂ। ਹੋਰੀ ਪਿੰਡੀ ਨਿੰਮ ਸੁਣੀਂਦੇ, ਹੋਰੀ ਪਿੰਡੀ ਨਿੰਮ ਸੁਣੀਂਦੇ, ਹੋਰੀ ਪਿੰਡੀ ਨਿੰਮ ਸੁਣੀਂਦੇ, ਸੁਣਾਓ ਵਿੱਚ ਪਰ ਕਹਿਣਾ ਨੀ ਪਤਾ ਲੱਗ ਜੇ, ਗਿੱਧੇ ਚ ਪੈਣਾ ਪੈਣਾ ਨੀ ਪਤਾ ਲੱਗ ਜੇ, ਗਿੱਧੇ ਚ ਪੈਣਾ।
ਕਿਉਂਕਿ ਤੁਸੀਂ ਮੈਂ ਸੁਣ ਰਿਹਾ ਸੀ ਕਿੱਥੇ ਕਿ ਤੁਸੀਂ ਉਹਨੂੰ ਪਾਠ ਸਵੇਰੇ ਸੁਣਾਉਂਦੇ ਹੋ ਨਾ, ਤਾਂ ਕਿ ਧਰਮ ਦੇ ਨਾਲ ਵੀ ਜੁੜੀ ਰਵੇ।
ਕਿਉਂਕਿ ਜਿਹੜੇ ਮੇਰੇ ਵਾਈਫ ਨੇ ਨਾ, ਉਹ ਬੜੂ ਸਾਹਿਬ ਤੋਂ ਸਟੱਡੀ ਆ ਸਾਰੀ ਉਹਨਾਂ ਦੀ, ਬਾਣੀ ਨਾਲ ਬਹੁਤ ਜੁੜੇ ਹੋਏ ਨੇ। ਤੇ ਮੈਂ ਜਦੋਂ ਆਵਾਂ ਨਾ ਆਵਾਂ, ਤਾਂ ਮੇਰੇ ਜਿਹੜੇ ਵਾਈਫ ਨੇਗੇ, ਉਹ ਉਹਨਾਂ ਨੂੰ ਸੁਖਮਨੀ ਸਾਹਿਬ ਦਾ ਪਾਠ, ਪੰਜੇ ਬਾਣੀਆਂ ਦਾ ਪਾਠ ਸਾਰਾ ਉਹਨਾਂ ਨੂੰ ਸੁਣਾਉਂਦੇ ਨੇ ਸੁਬਾਹ ਸ਼ਾਮ, ਉਹਨਾਂ ਦੀ ਡਿਊਟੀ ਹੈ। ਤੇ ਉਹ ਵੀ ਬੜੇ ਪਿਆਰ ਦੇ ਨਾਲ, ਬੱਚਾ ਹਜੇ ਸਵਾ ਮਹੀਨੇ ਦਾ ਹੀ ਹੈ, ਬੜੇ ਪਿਆਰ ਦੇ ਨਾਲ ਜਦ ਤੱਕ ਬਾਣੀ ਚੱਲਦੀ ਹੈ ਸ਼ਾਂਤ ਰਹਿੰਦੀ ਹੈ, ਤੇ ਜਦੋਂ ਪਾਠ ਜਾਂ ਬਾਣੀ ਰੁਕ ਜਾਂਦੀ ਹੈ ਤੇ ਉਹਨੇ ਰੌਲਾ ਪਾਉਣਾ ਸ਼ੁਰੂ ਕਰ ਦੇਣਾ, ਅਸੀਂ ਫੇਰ ਬਾਣੀ ਲਾਉਣੇ ਆ। ਤੇ ਇੱਕ ਡੇਢ ਮਹੀਨੇ ਤੋਂ ਲਗਾਤਾਰ ਉਹਦੇ 'ਤੇ ਬਾਣੀ ਦਾ ਬਹੁਤ ਪ੍ਰਭਾਵ ਪੈ ਰਿਹਾ ਹੈਗਾ ਤੇ ਹੋ ਸਕਦਾ ਵੀ ਸਾਡਾ ਬੱਚਾ ਕੋਈ ਧਾਰਮਿਕ ਖਿਆਲਾਂ ਵਾਲਾ ਵੀ ਬਣ ਸਕਦਾ, ਤੇ ਉਹ ਉਹਦੇ ਵੱਡੇ ਹੋਣ 'ਤੇ ਆ।
ਬਾਈ, ਮੈਂ ਸੁਣਦਾ ਪਿਆ ਸੀ ਕਿ ਆਮ ਤੌਰ ਤੇ ਕਹਿੰਦੇ ਕਿ ਤੈਨੂੰ ਪੁੱਤ ਦੇਵੇ, ਕਹਿੰਦੇ ਜਦੋਂ ਤੁਹਾਨੂੰ ਇਹ ਗੱਲ ਆਖਦੇ ਸੀ, ਤੁਹਾਡਾ ਥੋੜਾ ਮਨ ਮਹਿਸੂਸ ਜਾਂਦਾ ਸੀ, ਤੁਸੀਂ ਕਮਰੇ 'ਚ ਬਹਿ ਕੇ ਸੋਚਦੇ ਸੀ, ਯਾਰ ਐ ਕਿਉਂ ਕਹਿ ਗਏ ਮੈਨੂੰ?
ਕਿਉਂਕਿ ਮੇਰਾ ਜਿਹੜਾ ਫੀਲਡ ਹੈ ਨਾ, ਉਹ ਕੁੜੀਆਂ ਵਾਲਾ ਹਨਾ। ਮੈਂ ਚਾਹੁੰਦਾ ਸੀ ਮੇਥੋਂ ਬਾਅਦ ਕੋਈ ਵਾਰਸ ਜ਼ਰੂਰ ਹੋਵੇ ਜਿਹੜੇ ਇਸ ਵਿਰਾਸਤ ਨੂੰ ਸੰਭਾਲੇ। ਤੇ ਹੁਣ ਮੇਰੇ ਬੇਟੀ ਹੋ ਗਈ, ਮੈਨੂੰ ਉਮੀਦ ਆ ਵੀ ਮੇਰੀ ਬੇਟੀ ਦੇਸਾਂ ਵਿਦੇਸਾਂ ਦੇ ਵਿੱਚ ਬਹੁਤ ਵੱਡਾ ਨਾਮ ਕਮਾਊਗੀ। ਤੇ ਉਸ ਤੋਂ ਬਾਅਦ ਹੁਣ ਅਗਲਾ ਬੱਚਾ ਭਾਵੇਂ ਬੇਟਾ ਹੋਵੇ ਭਾਵੇਂ ਬੇਟੀ ਹੋਵੇ, ਉਹ ਕੋਈ ਮਾਇਨੇ ਨਹੀਂ ਰੱਖਦਾ, ਪਰ ਪਹਿਲਾਂ ਮੈਨੂੰ ਬੇਟੀ ਦੀ ਬਹੁਤ ਲੋੜ ਸੀਗੀ।
ਪਰ ਬਈ ਆਮ ਤੌਰ ਤੇ ਸੋਚ ਇਹ ਰੱਖ ਲੈਂਦੇ ਨੇ ਕਿ ਮੁੰਡਾ ਹੋਵੇ ਪਹਿਲਾਂ, ਬਾਅਦ 'ਚ ਸ਼ਾਇਦ ਬੇਟੀ ਹੋ ਜੇ।
ਨਾ ਨਾ, ਮੇਰੇ ਪਰਿਵਾਰ ਨੇ, ਪੂਰੇ ਪਰਿਵਾਰ ਨੇ, ਮੇਰੇ ਦੋਸਤਾਂ ਨੇ ਸਾਰੇ ਮੈਨੂੰ ਇਹ ਕਹਿੰਦੇ ਸੀ ਵੀ ਆਪਣੇ ਹੋਵੇ ਤਾਂ ਬੇਟੀ ਹੋਵੇ, ਬੇਟਾ ਨਾ ਜੇ ਹੋਵੇ। ਹਾਂ, ਇਹ ਨਹੀਂ ਕਹਿੰਦੇ ਨਾ ਹੋਵੇ, ਪਰ ਅਜੇ ਨਹੀਂ ਲੋੜ ਸਾਨੂੰ ਬੇਟੇ ਦੀ, ਵੀ ਸਾਨੂੰ ਕੁੜੀਆਂ ਦੀ ਬਹੁਤ ਲੋੜ ਹੈ।
ਤੁਸੀਂ ਇੱਕ ਗੱਲ ਵੀ ਸੁਣਾ ਰਹੇ ਸੀ ਕਿ ਹਸਪਤਾਲ 'ਚ ਤੁਹਾਡੇ ਨਾਲ ਕਿਸੇ ਦੇ ਉਹਨਾਂ ਦੇ ਕੁੜੀ ਹੋਈ ਤੇ ਉਹ ਮਾਤਮ ਜਿਹਾ ਮਨਾਉਣ ਲੱਗ ਗਏ ਨਾ, ਤੇ ਤੁਸੀਂ ਬਾਅਦ 'ਚੋਂ ਕਹਿੰਦੇ ਕਿ ਹਸਪਤਾਲ 'ਚ ਰੌਣਕਾਂ ਹੀ ਲਾਤੀਆਂ ਸੀ, ਲੱਡੂ ਵੰਡੇ, ਮਿਠਾਈਆਂ, ਜਸ਼ਨ ਮਨਾਇਆ।
ਅਸੀਂ ਨਾ ਹਸਪਤਾਲ ਦੇ ਵਿੱਚ ਜਦੋਂ ਬੇਟੀ ਦਾ ਜਨਮ ਹੋਇਆ, ਸਾਰੇ ਹਸਪਤਾਲ ਦੇ ਵਿੱਚ ਬਹੁਤ ਅਸੀਂ ਜਸ਼ਨ ਮਨਾਏ ਤੇ ਕਈ ਬੇਟੀਆਂ ਹੋਰ ਵੀ ਹੋਈਆਂ ਸੀ, ਬੜਾ ਮਾਤਮ ਛਾਇਆ ਹੋਇਆ ਸੀ। ਅਸੀਂ ਉਹਨਾਂ ਕੋਲੇ ਗਏ ਵੀ ਤੁਸੀਂ ਕਿਉਂ ਐਦਾਂ ਉਦਾਸ ਹੋਏ ਹੋ? ਅਸੀਂ ਉਹਨਾਂ ਨੂੰ ਵੀ ਆਪਣੇ ਨਾਲ ਨਚਾਇਆ ਤੇ ਉਹਨਾਂ ਨੂੰ ਪੋਜ਼ਿਟਿਵ ਕੀਤਾ।
ਕੁੜੀਆਂ ਚਿੜੀਆਂ ਆਈਆਂ ਗਿੱਧੇ ਵਿੱਚ, ਕੁੜੀਆਂ ਚਿੜੀਆਂ ਆਈਆਂ ਗਿੱਧੇ ਵਿੱਚ, ਹੋ ਗਈ ਬੱਲੇ ਬੱਲੇ ਨੀ ਲੰਬੜਾਂ ਦੀ, ਲੰਬੜਾਂ ਦੀ, ਲੰਬੜਾਂ ਦੀ ਵਰਤੋਂ ਲਾਉਂਦੀ ਦੇਖ ਤੜੰਗੇ ਨੀ ਲੰਬੜਾਂ ਦੀ, ਲੰਬੜਾਂ ਦੀ ਵਰਤੋਂ ਲਾਉਂਦੀ ਦੇਖ ਤੜੰਗੇ ਨੀ ਲੰਬੜਾਂ ਦੀ, ਲੰਬੜਾਂ ਦੀ ਵਰਤੋਂ ਲਾਉਂਦੀ ਦੇਖ ਤੜੰਗੇ ਨੀ ਲੰਬੜਾਂ ਦੀ। ਪੈਣਾ ਪੈਣਾ ਕਦੇ ਨਾ ਲੜੀਆਂ ਸਾਧੂ ਲੜ ਕੇ ਬਹਿ ਕੇ ਕੋਇਲਾਂ ਬੋਲਦੀਆਂ, ਵਿੱਚ ਬਾਗਾਂ ਦੇ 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 ਬਹਿ ਕੇ ਕੋਇਲਾਂ ਬੋਲਦੀਆਂ। ਨੱਚ ਗਈ, ਨੱਚ ਗਈ, ਬਾਜ ਨਾ ਪੈਂਦੀ ਠੰਡ ਲੋਕੋ, ਪੈਣਾ ਬਾਜ ਨਾ ਪੈਂਦੀ ਠੰਡ ਲੋਕੋ, ਪੈਣਾ ਬਾਜ ਨਾ ਪੈਂਦੀ ਠੰਡ ਲੋਕੋ, ਪੈਣਾ ਬਾਜ ਨਾ ਪੈਂਦੀ। ਬਾਰੀ ਵਰਸੀ ਖੱਟਣ ਗਿਆ ਸੀ, ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਗੜਬਾ, ਇਹ ਦਿਨ ਖੇਡਣ ਦੇ, ਖੇਡ ਲੈਣ ਦੇ ਅੜਬਾ, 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 ਇਹ ਦਿਨ ਖੇਡਣ ਦੇ।
ਭਾਬੀ ਜੀ, ਤੁਸੀਂ ਵੀ ਆਓ, ਕੋਈ ਦਿਖਾਓ ਕਲਾਕਾਰੀ।
ਕਲਾਕਾਰੀ। ਸੱਤ ਪੌੜੀਆਂ ਚੁਬਾਰੇ ਚੜ੍ਹ ਜਾਵਾਂ, ਨੱਚ ਕੇ ਪੰਜਾਬ ਨੂੰ, ਸੱਤ ਪੌੜੀਆਂ ਚੁਬਾਰੇ ਨੱਚ ਕੇ ਪੰਜਾਬ।
ਲੱਗ ਜਾਣ ਵੱਡੀਆਂ ਪਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਜੱਗ ਜਾਣ ਵੱਡੀਆਂ ਪਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਜੱਗ ਜਾਣ ਵੱਡੀਆਂ ਪਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਸੱਸ ਕੱਢ ਵੱਡੀਏ ਪਰਜਾਈਏ, ਕਰ ਮੇਰੇ ਵੀਰ ਦਾ ਲੱਗੇ। ਵੱਡੀਏ ਪਰਜਾਈਏ, ਕਰ ਮੇਰੇ ਵੀਰ ਦਾ ਲੱਗੇ। ਸੱਸ ਕੱਢ ਵੱਡੀਏ ਪਰਜਾਈਏ, ਕਰ ਮੇਰੇ ਵੀਰ ਦਾ ਲੱਗੇ। ਆਨੀ ਸਨਖੀਏ ਪੈਣਾ ਪੈਣਾ ਨੱਚੀਏ, ਆਨੀ ਸਨਖੀਏ ਪੈਣਾ ਪੈਣਾ ਨੱਚੀਏ।
ਹੁਣ ਦੇਖੋ, ਸਾਡੇ ਤੋਂ ਬਾਅਦ ਹਰ ਕੋਈ ਧੀ ਦੇ ਸ਼ਗਨ ਮਨਾ ਰਿਹਾ, ਹਰ ਕੋਈ ਧੀ ਨੂੰ ਧੀਆਂ ਦੀ ਲੋਹੜੀ ਮਨਾ ਰਿਹਾ। ਬਹੁਤ ਬਹੁਤ ਖੁਸ਼ੀ ਹੋ ਰਹੀ ਆ।
Sidhu Moosewala ਪਰਿਵਾਰ ਵੱਲੋਂ ਆਇਆ ਮੈਸੇਜ ਜਦੋਂ ਸਾਰਾ?
ਆ ਰਿਹਾ ਆ ਰਿਹਾ ਆ ਰਿਹਾ, ਉਹ ਕੁਝ ਮਿੰਟਾਂ 'ਚ ਪਹੁੰਚਣ ਵਾਲੇ ਨੇ।
ਤੇ ਚੰਨੀ ਸਾਹਿਬ ਵੱਲੋਂ, ਕਿਉਂਕਿ ਚੰਨੀ ਸਾਹਿਬ ਨਾਲ ਤੁਹਾਡਾ ਪਿਆਰ ਹੈਗਾ ਵਾ।
ਆਉਣਾ ਸਾਰਿਆਂ ਨੇ ਸੀ ਦੇਖੋ, ਪਰ ਸਮੇਂ ਦੀ ਬੜੀ ਅਸੀਂ ਸਾਡੇ ਸ਼ੋਅ ਚੱਲੀ ਜਾਂਦੇ ਨੇ।
ਹਾਂ।
ਚੰਨੀ ਸਾਹਿਬ ਦੀ ਫੈਮਿਲੀ ਵੀ ਕਿਤੇ ਬਾਹਰ ਟੂਰ ਤੇ ਗਏ ਹੋਏ ਸੀ, ਉਹ ਕੱਲ੍ਹ ਹੀ ਆਏ ਨੇ। ਤੇ ਪਰ ਅਸੀਂ ਸਾਡੇ ਅੱਗੇ ਸਮਾਗਮ ਬਹੁਤ ਨੇ ਤੇ ਫੋਨ ਆ ਸਾਰੀ ਰਹੇ ਨੇ, ਹੋ ਸਕਦਾ ਮੈਨੂੰ ਕੋਈ ਪਤਾ ਨਹੀਂ ਸਰਪ੍ਰਾਈਜ਼ ਹੋਵੇ।
ਬਿਲਕੁਲ, ਤਸਵੀਰਾਂ ਵੀ ਦਿਖਾ ਦਿੰਦੇ ਆ, ਰੌਣਕ ਲੱਗੀ ਹੋਈ ਹੈ ਘਰ ਦੇ ਵਿੱਚ। ਇਸ ਵਕਤ ਧੀ ਦੀ ਪਹਿਲੀ ਲੋਹੜੀ, Punjab Kaur ਦੀ ਪਹਿਲੀ ਲੋਹੜੀ ਮਨਾਈ ਜਾ ਰਹੀ ਹੈ ਤੇ ਬੋਲੀਆਂ ਜਿਹੜੀਆਂ ਕਿ ਪਾਈ ਜਾ ਰਹੀਆਂ।
ਲੱਗਿਆ ਲੱਗੀਆਂ ਰੌਣਕਾਂ, ਲੱਗਿਆ ਮੇਲਾ, ਲੱਗੀਆਂ ਰੌਣਕਾਂ, ਲੱਗਿਆ ਮੇਲਾ, ਪੈਂਦਾ ਧੱਕਮ ਧੱਕਾ ਨੀ ਆ ਮੂਵੀ ਵਾਲਾ, ਨੀ ਆ ਮੂਵੀ ਵਾਲਾ, ਫੋਟੋ ਲੈਣ ਬਹਾਨੇ ਕਰਦਾ ਅੱਖ ਮਟੱਕਾ ਨੀ ਆ ਮੂਵੀ, ਫੋਟੋ ਲੈਣ ਬਹਾਨੇ ਕਰਦਾ ਅੱਖ ਮਟੱਕਾ ਨੀ ਆ ਮੂਵੀ ਵਾਲਾ।
ਜੇ ਜੀਜਾ ਮੈਨੂੰ ਨੱਚਦੀ ਵੇਖਣਾ, ਜੇ ਜੀਜਾ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਦੇ ਫਿੱਟ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ।
ਲੱਗਦਾ ਜੋ ਜੀਜਾ ਗੇੜੇ ਤੇ ਦਿੱਤਾ ਹੋਇਆ ਤੁਸੀਂ।
ਗੋਡੇ ਗੋਡੇ ਕੁੜੀ ਦੇ ਮਾਮੇ ਨੂੰ ਗੋਡੇ ਗੋਡੇ ਚਾਅ, ਕੁੜੀ ਦੇ ਮਾਮੇ ਨੂੰ ਗੋਡੇ ਗੋਡੇ ਚਾਅ, ਕੁੜੀ ਦੇ ਮਾਮੇ ਨੂੰ ਗੋਡੇ ਗੋਡੇ ਚਾਅ, ਕੁੜੀ ਦੇ ਮਾਮੇ ਨੂੰ ਗੋਡੇ ਗੋਡੇ ਚਾਅ ਪੰਜਾਬ ਦੇ ਮਾਮੇ ਨੂੰ।
ਬਾਈ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਤਰਾ ਕੁੜੀ ਦੇ ਵੀਰਾਂ ਨੂੰ ਗੋਡੇ ਗੋਡੇ
ਚਾਅ ਕੁੜੀ ਦੇ ਵੀਰਾਂ ਨੂੰ ਗੋਡੇ ਗੋਡੇ ਚਾਅ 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 ਚਾਅ।
ਬਿਲਕੁਲ, ਧੀ Punjab Kaur ਦੇ ਘਰ ਵਿੱਚ ਰੌਣਕਾਂ ਲੱਗੀਆਂ ਹੋਈਆਂ। ਅਕਸਰ ਜਦੋਂ ਮੁੰਡਿਆਂ ਦੀ ਪਹਿਲੀ ਲੋਹੜੀ ਹੁੰਦੀ ਹੈ, ਉਦੋਂ ਇਸ ਤਰ੍ਹਾਂ ਦੀ ਰੌਣਕ ਵੇਖਣ ਨੂੰ ਮਿਲਦੀ ਹੈ, ਪਰ ਧੀ Punjab Kaur ਦੇ ਕਹਿ ਸਕਦੇ ਪਹਿਲੀ ਲੋਹੜੀ ਹੈ ਤੇ ਘਰ ਵਿੱਚ ਬਹੁਤ ਰੌਣਕ ਹੈ। ਕੁਝ ਦੇਰ 'ਚ Sidhu Moosewala ਉਹਨਾਂ ਦਾ ਪਰਿਵਾਰ ਵੀ ਜਿਹੜਾ ਕਿ ਇੱਥੇ ਪਹੁੰਚ ਰਿਹਾ। ਵੀਡੀਓ ਜਰਨਲਿਸਟ ਸੁਮਿਤ ਦੇ ਨਾਲ ਮੈਂ ਰਾਘਵ ਜੈਨ, Punjab First Voice.